ਅੱਜ ਸ਼ੰਕਰ ਜੀ ਆਪਾਂ ਇਕੱਠੇ ਹੋਏ ਹਾਂ, ਤੁਸੀਂ ਜਿਹੜਾ ਆਪਣੇ ਪੀਐਮ ਸਾਹਿਬ ਨਰਿੰਦਰ ਮੋਦੀ ਜੀ ਰਾਮ ਮੰਦਿਰ ਨੂੰ ਬੜ੍ਹਾਵਾ ਦੇ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਆਪਾਂ ਦੇਖੋ ਰਾਮ ਮੰਦਿਰ ਜੀ ਦਾ ਜਿਹੜਾ ਉਦਘਾਟਨ ਹੋਇਆ, ਇਹ ਬਹੁਤ ਵਧੀਆ ਹੈ। ਇਹ ਇਕੱਲੇ ਹਿੰਦੂ ਵਾਸਤੇ ਨਹੀਂ, ਹਰ ਇੱਕ ਧਰਮ ਵਾਸਤੇ ਹੈ। ਚਾਹੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਖੋਲ੍ਹ ਲਓ, ਰਮਾਇਣ ਖੋਲ੍ਹ ਲਓ ਜਾਂ ਕੋਈ ਵੀ, ਹਰ ਇੱਕ ਜਗ੍ਹਾ ਦੇ ਵਿੱਚ, ਹਰ ਇੱਕ ਚੀਜ਼ ਦੇ ਵਿੱਚ ਰਾਮ ਦਾ ਨਾਮ ਹੈ। ਇਸ ਕਰਕੇ ਦੇਖੋ, ਇਹ ਗੰਦੀ ਸਿਆਸਤਾਂ ਨੇ ਅੱਜ ਦੀ ਡੇਟ ਦੇ ਵਿੱਚ ਸਿੱਖਾਂ ਤੇ ਹਿੰਦੂਆਂ ਨੂੰ ਲੜਾਇਆ, ਇੱਕ ਦੂਜੇ ਦੇ ਪ੍ਰਤੀ ਗਲਤ ਗੱਲਾਂ ਫੈਲਾਈਆਂ ਨੇ। ਆਪਾਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ। ਅਸੀਂ ਦੇਖੋ ਹਮੇਸ਼ਾ ਸਿੱਖਾਂ ਦੇ ਨਾਲ ਆ, ਸਿੱਖ ਸਾਡੇ ਨਾਲ ਨੇ। ਅਸੀਂ ਚਲੋ ਹਿੰਦੂ ਸਿੱਖ ਦਾ ਤਾਂ ਅਸੀਂ ਇਹਦੇ ਵਿੱਚ ਕੋਈ ਮੁੱਦਾ ਹੀ ਨਹੀਂ ਲੈਣਾ। ਮੋਦੀ ਸਾਹਿਬ ਦੇ ਨਾਲ ਅਸੀਂ ਇਸ ਕਰਕੇ ਆ, ਦੇਖੋ ਅਸੀਂ ਪੰਜਾਬ ਨੂੰ ਇੱਕ ਖੁਸ਼ਹਾਲ ਸਟੇਟ ਬਣਾਉਣਾ ਚਾਹੁੰਦੇ ਹਾਂ, ਜਿਹੜੀ ਕਿਸੇ ਟਾਈਮ ਨੰਬਰ 1 ਸੀ, ਅੱਜ ਸਭ ਤੋਂ ਥੱਲੇ ਆ ਚੁੱਕੀ ਹੈ। ਉਹਦਾ ਕਾਰਨ ਇਹ ਹੈ ਕਿ ਜਦੋਂ ਸੈਂਟਰ ਦੇ ਵਿੱਚ ਕੋਈ ਸਰਕਾਰ ਰਹੀ ਹੈ, ਪੰਜਾਬ ਦੇ ਵਿੱਚ ਉਸ ਤੋਂ ਹਮੇਸ਼ਾ ਉਲਟ ਸਰਕਾਰ ਰਹੀ ਹੈ। ਇਸ ਵਾਰ ਮੇਰਾ ਨਿਵੇਦਨ ਇਹ ਹੈ ਕਿ ਵੀ ਜੋ ਸੈਂਟਰ ਦੇ ਵਿੱਚ ਸਰਕਾਰ ਰਹਿ ਰਹੀ ਹੈ, ਅਸੀਂ ਚਾਹੁੰਦੇ ਹਾਂ ਕਿ ਵੀ ਪੰਜਾਬ ਦੇ ਵਿੱਚ ਵੀ ਉਹੀ ਸਰਕਾਰ ਰਹੇ। ਅਸੀਂ ਬੀਜੇਪੀ ਦਾ ਪੂਰਾ ਸਮਰਥਨ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਵੀ ਜੱਟਾਂ ਨੂੰ, ਕਿਸਾਨਾਂ ਨੂੰ ਜੋ ਚੀਜ਼ ਨਹੀਂ ਮਿਲੀ, ਉਹ ਮਿਲੇ। ਸਾਡੇ ਵਪਾਰੀਆਂ ਨੂੰ ਜੋ ਹਰ ਇੱਕ ਚੀਜ਼ ਦੇ ਵਿੱਚ, ਹਰ ਇੱਕ ਥਾਂ ਤੇ ਸਰਕਾਰਾਂ ਨਾਲ, ਤੇ ਅਸੀਂ ਇਹ ਚਾਹੁੰਦੇ ਹਾਂ ਕਿ ਵੀ ਇਹ ਜਿਹੜਾ ਪੰਜਾਬ ਹੈ, ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਇਹ ਦੁਬਾਰਾ ਸੋਨੇ ਦੀ ਚਿੜੀ ਬਣ ਜਾਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬੱਤਾ ਜੀ, ਇੱਕ ਚੀਜ਼ ਹੋਰ ਹੈ, ਤੁਸੀਂ ਜਿਹੜੀ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਬੀਜੇਪੀ ਵੱਲੋਂ, ਤੇ ਜਿਹੜੇ ਕੇਜਰੀਵਾਲ ਤੇ ਇਲਜ਼ਾਮ ਲੱਗੇ ਗਏ ਨੇ, ਵੀ ਇਹਦੇ ਬਾਰੇ ਤੁਸੀਂ ਕੀ ਚਾਨਣਾ ਪਾਓਗੇ?
ਦੇਖੋ, ਮੈਂ ਦੇਖੋ ਕਿਸੇ ਸਰਕਾਰ ਦੇ ਖਿਲਾਫ ਨਹੀਂ, ਮੈਂ ਸਿਰਫ ਇਹ ਹੈ ਕਿ ਵੀ ਮੋਦੀ ਜੀ ਨੇ ਜੋ ਇਹ ਕੰਮ ਕੀਤਾ ਰਾਮ ਮੰਦਿਰ, ਅਸੀਂ ਘਰੇ ਆਦਮਿਕ ਬੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਵੀ ਸਾਡਾ ਪੰਜਾਬ, ਸਾਡਾ ਦੇਸ਼ ਇੱਕ ਖੁਸ਼ਹਾਲ ਬਣੇ, ਤਰੱਕੀਆਂ ਵੱਲ ਕਰੇ। ਅਸੀਂ ਕਿਸੇ ਸਟੇਟ ਨੂੰ ਜਾਂ ਕਿਸੇ ਸਰਕਾਰ ਨੂੰ ਗੰਦਾ ਨਹੀਂ ਕਹਿੰਦੇ। ਜਿਹਨੇ ਜੋ ਕਰਨਾ ਸੀ ਉਹ ਕਰਤਾ। ਅਸੀਂ ਇਹ ਚਾਹੁੰਦੇ ਹਾਂ ਕਿ ਵੀ ਅੱਜ ਜੋ ਇਹ ਮੋਦੀ ਸਾਹਿਬ ਨੇ ਕਿ ਅੱਜ ਇਸ ਪੰਜਾਬ ਦਾ ਜੇ ਕਿਸੇ ਤਰੀਕੇ ਨਾਲ ਉਧਾਰ ਹੋ ਸਕਦਾ ਹੈ ਤਾਂ ਸ਼ਾਇਦ ਉਹ ਮੋਦੀ ਜੀ ਕਰਕੇ ਹੋ ਸਕਦਾ ਹੈ। ਬਸ।
ਸੁਦਰਸ਼ਨ ਜੀ, ਜੇ ਤੁਸੀਂ ਆਪਣਾ ਸਾਡੇ ਗੋਗਾ ਜੀ ਪ੍ਰਧਾਨ ਜੀ ਨੇ ਵੀ ਜਿਹੜਾ ਅੱਜ ਇਹ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਇਕੱਠੇ ਹੋਏ ਹੋ, ਬੀਜੇਪੀ ਦੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਵੀ ਨਾਭੇ ਦੇ ਵਿੱਚ ਤੁਸੀਂ ਕੀ ਚਾਹੁੰਦੇ ਹੋ?
ਹਰ ਹਰ ਮੋਦੀ, ਘਰ ਘਰ ਮੋਦੀ। ਸਾਡੇ ਕੋਲ ਤਾਂ ਇਦੂੰ ਬਾਅਦ ਅਲਫਾਜ਼ ਹੀ ਨਹੀਂ ਹੈਗੇ ਜੀ। ਸਾਡੇ ਤਾਂ ਬਾਪੂ ਜੀ ਵੀ ਇਹੀ ਕਹਿੰਦੇ ਨੇ, ਅਸੀਂ ਵੀ ਕਹਿੰਦੇ ਆ, ਪਰ ਸਾਡੇ ਯਾਰ ਮਿੱਤਰ ਵੀ ਕਹਿੰਦੇ ਨੇ। ਪਰ ਗੱਲ ਇਹ ਹੈ ਵੀ ਕੁਝ ਬੰਦੇ ਨਾ ਕਈ ਚੀਜ਼ਾਂ ਬਿਨਾਂ ਮਤਲਬ ਦੀਆਂ ਟਾਈਆਂ ਜੀਆਂ ਲੈਂਦੇ ਨੇ। ਕੁਝ ਗੱਲਾਂ ਉਹਨਾਂ ਨੂੰ ਸਮਝਣੀਆਂ ਚਾਹੀਦੀਆਂ ਨੇ। ਹਰੇਕ ਦਾ ਆਪਣਾ ਉਹ ਹੈ, ਤੁਸੀਂ ਆਪਣੇ ਢੰਗ ਨਾਲ ਰਾਜੀ ਰਹੋ, ਅਸੀਂ ਆਪਣੇ ਢੰਗ ਨਾਲ ਰਾਜੀ।
ਉਹਦਾ
ਕਿਸੇ ਨੂੰ ਕੋਈ, ਹਰੇਕ ਨੂੰ ਆਪਣੇ ਮੌਲਿਕ ਅਧਿਕਾਰ ਨੇ, ਕੋਈ ਕਿਸੇ ਵੀ ਜਗ੍ਹਾ ਤੇ ਖੜੇ, ਕੋਈ ਨਾ ਖੜੇ। ਦੇਖੋ, ਇਹ ਤਾਂ ਬਣੀ ਹੋਈ ਗੱਲ ਹੈ, ਕੋਈ ਕਿਸੇ ਨਾਲ ਖੜਾ ਹੈ, ਕੋਈ ਕਿਸੇ ਨਾਲ ਖੜਾ ਹੈ, ਕੋਈ ਮੈਂ ਕਿਸੇ ਨਾਲ ਖੜਾ। ਇਹ ਤਾਂ ਬਣਦੀਆਂ ਹੋਈਆਂ ਗੱਲਾਂ ਨੇ, ਪਰ ਕੋਈ ਇਸ ਚੀਜ਼ ਦਾ ਜ਼ਿਆਦਾ ਨਾ ਲਵੇ। ਆਪਣੇ ਰਹਿਣਾ ਤਾਂ ਉਰੇ ਹੀ ਹੈ, ਸਰਕਾਰ ਵੀ ਇਹੀ ਰਹਿਣੀ ਹੈ। ਦੇਖੋ, ਤੁਸੀਂ ਵੀ ਰਹਿਣਾ, ਅਸੀਂ ਵੀ ਰਹਿਣਾ, ਸਰਕਾਰ ਵੀ ਇਹੀ ਆਊਗੀ, ਇਹ 'ਚ ਕੋਈ ਦੋ ਰਾਏ ਤਾਂ ਹੈ ਨਹੀਂ। ਦੇਖੋ, ਕਹੇਗੀ ਪਤਾ ਜੀ ਕੋਈ।
ਇਹੀ ਕਿਹੜੀ?
ਬੀਜੇਪੀ ਜੀ, ਸਾਡੀ ਮੋਦੀ ਸਾਹਿਬ ਦੀ ਸਰਕਾਰ ਹੀ ਆਣੀ ਹੈ।
ਇਹੀ ਕਿਹੜੀ ਮੋਦੀ?
ਉਹ ਸੀਟਾਂ 400, ਸੀਟਾਂ 350, 370 ਆਣ, 380 ਆਣ।
ਹਾਂ ਜੀ, 400 ਪਲੱਸ।
ਮੈਂ ਕਿਹਾ ਜੀ, 400 ਪਲੱਸ ਤਾਂ ਦੁਨੀਆ ਕਹਿੰਦੀ ਆ, ਅਸੀਂ ਵੀ ਕਹਿੰਦੇ ਆ, ਪਰ ਲੋਕਾਂ ਦੇ ਮਿਰਚਾਂ ਉਈਓ ਲੜੀ ਜਾਂਦੀਆਂ ਨੇ ਬਿਨਾਂ ਮਤਲਬ ਵੀ ਘੱਟ ਆਣਗੀਆਂ, ਵੱਧ ਆਣਗੀਆਂ, ਵੀ ਜਦ ਉਹਨਾਂ ਦੀ
400 ਪਲੱਸ ਹੈ ਜੀ। ਇੱਧਰ ਵੀ ਲਿਓ ਹਰਿੰਦਰ ਜੀ।
ਇਹ 'ਚ ਕੀ ਗੱਲ ਹੈ ਜੀ?